ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਅ, ਪੰਜਾਬ ਦੇ ਲੋਕਾਂ ਨੂੰ ਅ, ਦਫ਼ਤਰਾਂ ਦੀ ਜਿਹੜੀ ਖੱਜਲ ਖੁਆਰੀ ਹੈ, ਉਸ ਤੋਂ ਬਚਾਉਣ ਲਈ ਇਹ ਉਪਰਾਲੇ ਕਰ ਰਹੇ।
ਦੇ ਵਿੱਚ ਦੋ ਦਿਨ ਅਸੀਂ ਜਿਹੜੇ ਕੈਂਪਸ, ਪਿੰਡ ਵਾਈਜ਼ ਕੈਂਪਸ ਵੀ ਆਰਗੇਨਾਈਜ਼ ਕਰ ਰਹੇ ਹਾਂ।
ਲੋਕਾਂ ਦੇ ਜਿਹੜੇ ਅ, ਚੰਡੀਗੜ੍ਹ ਦੇ ਗੇੜੇ ਨੇ ਤੇ ਉਹ ਵੀ ਬਚਣਗੇ ਔਰ ਲੋਕਲ ਲੈਵਲ ਤੇ ਹੀ ਉਹਨਾਂ ਨੂੰ ਸਾਰੀਆਂ ਮਤਲਬ ਸਹੂਲਤਾਂ ਮਿਲ ਜਾਣ।
ਐਵਰੀ ਥਰਸਡੇ ਜਿਹੜਾ ਹੈ ਉਹ ਮਿਲਣ ਦਾ ਸਮਾਂ ਪਬਲਿਕ ਨੂੰ ਡੈਡੀਕੇਟ ਕੀਤਾ ਹੋਇਆ।
ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਅ, ਸੁਨੇਹਾ ਦੇਣਾ ਚਾਹੁੰਦਾ, ਖਾਸ ਕਰ ਜ਼ਿਲ੍ਹਾ ਮਲੇਰਕੋਟਲਾ ਦੇ ਲੋਕਾਂ ਨੂੰ, ਕਿ ਇਸ ਸੀਐਮ ਵਿੰਡੋ ਤੋਂ ਵੱਧ ਤੋਂ ਵੱਧ ਫਾਇਦਾ ਉਠਾਓ।
ਜਿਹੜੀਆਂ ਉੱਥੇ ਕੰਪਲੇਂਟਸ ਹੁੰਦੀਆਂ, ਉਹਨਾਂ ਨੂੰ ਸੁਣਦੇ ਹਾਂ, ਜੋ ਮੌਕੇ 'ਤੇ ਹੋ ਸਕਦਾ ਹੈ ਹੱਲ, ਉਹ ਵੀ ਅਸੀਂ ਕੰਸਰਨ ਡਿਪਾਰਟਮੈਂਟਸ ਨੂੰ ਦੇ ਕੇ ਕਰ ਕਰਦੇ ਹਾਂ। ਬਿਲਕੁਲ ਜੀ, ਲੋਕਾਂ ਦੇ ਲਈ, ਜਿਹੜੀ ਆਮ ਪਬਲਿਕ ਹੈ ਉਹਨਾਂ ਦੇ ਲਈ ਅਸੀਂ ਜੇ ਕਹੀਏ ਤਾਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ, ਸਹੂਲਤਾਂ ਕੀਤੀਆਂ ਹੈਗੀਆਂ। ਇੱਕ ਜਿਵੇਂ ਤੁਸੀਂ ਦੇਖ ਸਕਦੇ ਹੋ, ਰਿਸੈਪਸ਼ਨ, ਸਵਾਗਤ ਡੈਸਕ ਉਹ ਰੱਖਿਆ ਹੈ ਅਤੇ ਜਿੱਥੇ ਕੋਈ ਵੀ ਪਬਲਿਕ ਆ ਕੇ ਪੁੱਛ ਸਕਦੇ ਹੈਗੇ ਕਿ ਉਹਨਾਂ ਦਾ ਜਿਹੜਾ ਕੰਮ ਹੈ, ਜਿਹਨਾਂ ਦੀ ਕੰਪਲੇਂਟ ਹੈ, ਉਹਦਾ ਰਿਡਰੈਸਲ ਲੈਵਲ ਕੀ ਕੀ ਹੋਏਗਾ, ਕਿਹੜੇ ਡਿਪਾਰਟਮੈਂਟ ਨਾਲ ਉਹ ਕੰਸਰਨ ਰੱਖਦਾ ਹੈ। ਦੂਜਾ ਇੱਕ ਟੋਕਨ ਸਿਸਟਮ ਵੀ ਇੰਟਰੋਡਿਊਸ ਕੀਤਾ ਹੈ। ਵੈਸੇ ਤਾਂ ਮੈਂ ਤੁਹਾਡੇ ਥਰੂ ਸਾਰੀ ਪਬਲਿਕ ਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੀ ਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਐਵਰੀ ਥਰਸਡੇ ਜਿਹੜਾ ਹੈ ਉਹ ਮਿਲਣ ਦਾ ਸਮਾਂ ਪਬਲਿਕ ਨੂੰ ਡੈਡੀਕੇਟ ਕੀਤਾ ਹੋਇਆ ਹੈ। ਬਟ ਉਹਦੇ ਇਲਾਵਾ ਵੀ ਅਸੀਂ ਜਿੱਥੇ ਜੋ ਕੋਈ ਵੀ ਜੋ ਵੀ ਪਬਲਿਕ ਆਉਂਦੀ ਹੈ, ਉਹਨਾਂ ਨੂੰ ਟੋਕਨ ਸਿਸਟਮ ਦਿੰਦੇ ਹਾਂ। ਟੋਕਨ ਦੇ ਵਿੱਚ ਲਿਖਿਆ ਹੁੰਦਾ ਇੱਕ ਟਾਈਮ ਇੰਟਰਵਲ we, so that ਜੇ ਕੋਈ ਮੇਰੀ ਮੀਟਿੰਗ ਚੱਲ ਰਹੀ ਹੈ ਜਾਂ ਮੈਂ ਕਿਸੇ ਕੰਮ ਤੋਂ ਮੈਨੂੰ ਫੀਲਡ ਦੇ ਵਿੱਚ ਜਾਣਾ ਹੈ, ਅਤੇ ਉਹਦੇ ਵਿੱਚ ਵੀ ਉਹ ਡੈਡੀਕੇਟਿਡ ਟਾਈਮ ਸਲੋਟ ਹੀ ਲਿਖਿਆ ਜਾਏਗਾ ਤਾਂ ਕਿ ਸੋ that public ਨੂੰ ਵੀ ਕਲੈਰਿਟੀ ਹੋਏ। ਅਤੇ ਤੀਸਰਾ ਹੈ ਸੀ ਐਮ ਵਿੰਡੋ, ਜਿਹਦੇ ਵਿੱਚ ਜੋ ਵੀ ਲੋਕਾਂ ਨੂੰ ਜਿਨ੍ਹਾਂ ਦੇ ਇਸ਼ੂਜ਼ ਹੈ, ਜਿਵੇਂ ਕਿ ਐਮ ਐਲ ਏ ਸਾਹਿਬ ਨੇ ਦੱਸਿਆ ਕਿ ਜੇ ਉਹ ਮੇਰੇ ਲੈਵਲ 'ਤੇ ਹੈ, ਜੇ ਡੀ ਸੀ ਆਫਿਸ ਲੈਵਲ 'ਤੇ ਹੈ ਜਾਂ ਫਿਰ ਕੋਈ ਹਾਇਰ ਅਥਾਰਟੀ ਦੇ ਨਾਲ ਡੀਲ ਕਰਦੇ ਹੈ, ਉਹ ਉਹਦੇ 'ਤੇ ਅਸੀਂ ਔਨਲਾਈਨ ਐਨਰੋਲ ਕਰਦੇ ਹਾਂ ਅਤੇ that is sent to the concerned department ਔਰ ਕੰਸਰਨਡ ਆਫੀਸ਼ੀਅਲ ਐਂਡ ਉਹਦਾ ਪ੍ਰੋਪਰ ਜਿਹੜਾ ਹੈ ਫੋਲੋ ਅਪ ਵੀ ਕਰਦੇ ਹਾਂ। ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਹਫਤੇ ਦੇ ਵਿੱਚ ਦੋ ਦਿਨ ਅਸੀਂ ਜਿਹੜੇ ਕੈਂਪਸ, ਪਿੰਡ ਵਾਈਜ਼ ਕੈਂਪਸ ਵੀ ਆਰਗੇਨਾਈਜ਼ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਈਦਰ ਡੀ ਸੀ, ਮੈਂ ਖੁਦ ਜਾਂ ਫਿਰ ਏ ਡੀ ਸੀ ਸਾਹਿਬ ਅਤੇ ਨਾਲ ਸਾਡੇ ਐਮ ਐਲ ਏ ਸਾਹਿਬ ਵੀ ਜਾ ਰਹੇ ਹੈਗੇ ਆ। ਪਿਛਲੇ ਹਫਤੇ ਤੋਂ ਅਸੀਂ ਆਪ ਸਾਰੇ ਫੀਲਡ ਦੇ ਵਿੱਚ ਹੁੰਦੇ ਹਾਂ ਅਤੇ ਕੋਈ ਵੀ ਜਿਹੜਾ ਇਸ਼ੂ ਹੁੰਦਾ ਹੈ, ਜਿਹੜੀਆਂ ਉੱਥੇ ਕੰਪਲੇਂਟਸ ਹੁੰਦੀਆਂ, ਉਹਨਾਂ ਨੂੰ ਸੁਣਦੇ ਹਾਂ। ਜੋ ਮੌਕੇ 'ਤੇ ਹੋ ਸਕਦਾ ਹੈ ਹੱਲ, ਉਹ ਵੀ ਅਸੀਂ ਕੰਸਰਨ ਡਿਪਾਰਟਮੈਂਟਸ ਨੂੰ ਦੇ ਕੇ ਕਰ ਕਰਦੇ ਹਾਂ and the rest of the complaints and issues ਜਿਹੜੇ ਹੈ, ਉਹਦਾ ਵੀ ਅਸੀਂ ਪ੍ਰੋਪਰ ਰਿਕਾਰਡ ਰੱਖ ਕੇ ਐਂਡ ਉਹਨਾਂ ਦਾ ਫੋਲੋ ਅਪ ਵੀ ਕਰਦੇ ਹਾਂ। ਸੋ ਬਹੁਤ ਹੀ ਅੱਛਾ, I think public the feedback ਵੀ ਜਿਹੜਾ ਹੈ ਹੁਣ ਤੱਕ ਬਹੁਤ ਅੱਛਾ ਰਿਹਾ, ਪੋਜ਼ੀਟਿਵ ਰਿਹਾ। ਕੁਝ ਜੋ ਕੁਝ ਉਹਨਾਂ ਦੇ ਵੱਲੋਂ ਸੁਜੈਸ਼ਨਸ ਦਿੱਤੇ ਜਾ ਰਹੇ, ਅਸੀਂ ਉਹਨਾਂ 'ਤੇ ਵਰਕ ਵੀ ਕਰ ਰਹੇ ਹੈਗੇ ਆ ਕਿ ਉਹ ਉਹ ਵੀ ਅਸੀਂ ਇਨਕੋਰਪੋਰੇਟ ਕਰ ਸਕੀਏ।
ਵਿੰਡੋ ਜਿਹੜੀ ਖੋਲੀ ਗਈ ਹੈ, ਇਹਦੇ ਨਾਲ ਇਲਾਕੇ ਦੇ ਲੋਕਾਂ ਨੂੰ ਬੜਾ ਫਾਇਦਾ ਮਿਲਣਾ ਹੈ ਔਰ ਜਿਹੜੀਆਂ ਡੀਸੀ ਸਾਹਿਬ ਦੇ ਲੈਵਲ ਤੇ ਇੱਥੇ ਹੱਲ ਹੋਣ ਵਾਲੀਆਂ ਸਮੱਸਿਆਵਾਂ ਹੋਣਗੀਆਂ, ਉਹ ਡੀਸੀ ਸਾਹਿਬ ਫੌਰੀ ਤੌਰ ਤੇ ਉਹਨਾਂ ਦਾ ਹੱਲ ਕਰਨਗੇ ਔਰ ਜਿਹੜੀਆਂ ਹਾਇਰ ਡਿਪਾਰਟਮੈਂਟਸ ਦੇ ਹੱਲ ਕਰਨ ਦੀਆਂ ਹੋਣਗੀਆਂ, ਉਹ ਉਸੇ ਦਿਨ ਹਾਇਰ ਅਥਾਰਟੀਜ਼ ਨੂੰ ਚੰਡੀਗੜ੍ਹ ਭੇਜ ਦਿੱਤੀਆਂ ਜਾਣਗੀਆਂ ਔਰ ਉੱਥੋਂ ਉਹਨਾਂ ਮਸਲਿਆਂ ਦਾ ਹੱਲ ਹੋ ਜਾਏਗਾ। ਹਾਂ, ਮੈਂ ਸਮਝਦਾ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਪੰਜਾਬ ਦੇ ਲੋਕਾਂ ਨੂੰ ਦਫ਼ਤਰਾਂ ਦੀ ਜਿਹੜੀ ਖੱਜਲ ਖੁਆਰੀ ਹੈ, ਉਸ ਤੋਂ ਬਚਾਉਣ ਲਈ ਇਹ ਉਪਰਾਲੇ ਕਰ ਰਹੇ ਨੇ ਔਰ ਇਹਦੇ ਨਾਲ ਲੋਕਾਂ ਦੇ ਜਿਹੜੇ ਚੰਡੀਗੜ੍ਹ ਦੇ ਗੇੜੇ ਨੇ ਤੇ ਉਹ ਵੀ ਬਚਣਗੇ ਔਰ ਲੋਕਲ ਲੈਵਲ ਤੇ ਹੀ ਉਹਨਾਂ ਨੂੰ ਸਾਰੀਆਂ ਮਤਲਬ ਸਹੂਲਤਾਂ ਮਿਲ ਜਾਣਗੀਆਂ, ਇੱਥੋਂ ਉਹਨਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਣਗੀਆਂ। ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਖਾਸ ਕਰ ਜ਼ਿਲ੍ਹਾ ਮਲੇਰਕੋਟਲਾ ਦੇ ਲੋਕਾਂ ਨੂੰ, ਕਿ ਇਸ ਸੀਐਮ ਵਿੰਡੋ ਤੋਂ ਵੱਧ ਤੋਂ ਵੱਧ ਫਾਇਦਾ ਉਠਾਓ ਔਰ ਇਹਦੇ ਨਾਲ ਜਿੱਥੇ ਉਹਨਾਂ ਦੇ ਉਹਨਾਂ ਦਾ ਟਾਈਮ ਬਚੇਗਾ, ਉਹਨਾਂ ਦਾ ਪੈਸਾ ਬਚੇਗਾ ਔਰ ਦਫ਼ਤਰਾਂ ਦੇ ਚੱਕਰ ਨਹੀਂ ਲੱਗ ਸਕਣਗੇ ਔਰ ਇਹਦੇ ਨਾਲ ਲੋਕਾਂ ਨੂੰ ਹੋਰ ਵੱਧ ਤੋਂ ਵੱਧ ਲੋਕਾਂ ਨੂੰ ਜਾਣੂ ਕਰਾਓ ਤਾਂ ਕਿ ਇਸ ਸਕੀਮ ਤੋਂ ਵੱਧ ਤੋਂ ਵੱਧ ਲੋਕ ਫਾਇਦਾ ਉਠਾ ਸਕਣ।